ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਰਮ ਪਵਿੱਤਰ ਅੰਗ ਏ 743, ਸੂਹੀ ਰਾਗ ਏ। ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਜੀ ਪਰਮ ਪਵਿੱਤਰ ਉਪਦੇਸ਼ ਬਖਸ਼ਦੇ ਹਨ, ਪ੍ਰੇਰਨਾ ਕਰਦੇ ਨੇ ਸਾਡਾ ਜੀਵਨ ਸਵਾਰਨ ਦੇ ਵਾਸਤੇ। ਹੇ ਗੁਰਸਿੱਖੋ, ਪ੍ਰਾਤਹਿ ਕਾਲ ਹਰ ਨਾਮ ਉਚਾਰੀ। ਪ੍ਰਾਤਹਿ ਕਾਲ ਕੀ ਹੈ? ਵੀ ਸਵੇਰੇ ਤੜਕੇ ਅੰਮ੍ਰਿਤ ਵੇਲੇ ਪਾਤਸ਼ਾਹ ਕਹਿੰਦੇ ਹਰੀ ਪਰਮੇਸ਼ਰ ਦਾ ਨਾਮ ਉਚਾਰਨ ਕਰਨਾ ਚਾਹੀਦਾ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲੇ, ਪ੍ਰਤੱਖ ਅੰਮ੍ਰਿਤ ਵੇਲੇ ਤੜਕੇ ਉੱਠ ਕੇ ਤੇ ਪਰਮੇਸ਼ਰ ਦਾ ਨਾਮ ਜਪਣਾ ਚਾਹੀਦਾ ਹੈ। 84 ਲੱਖ ਜੂਨਾਂ ਤੋਂ ਬਾਅਦ ਪ੍ਰਾਪਤ ਹੋਇਆ ਇਹ ਮਨੁੱਖਾ ਜਨਮ ਹੀ ਅੰਮ੍ਰਿਤ ਵੇਲਾ ਹੈ। 84 ਲੱਖ ਜੂਨਾਂ ਇਦਾਂ ਹੀ ਸਮਝ ਲਓ ਵੀ ਜਿੰਨੀਆਂ ਵੀ ਪਹਿਲੀਆਂ ਜੂਨਾਂ ਨੇ ਮਨੁੱਖਾ ਜਨਮ ਤੋਂ, ਉਹ ਸਾਰੀ ਰਾਤ ਦੀ ਨਿਆਈਂ ਹਨ। ਤੇ ਜੋ ਮਨੁੱਖਾ ਜਨਮ ਪ੍ਰਾਪਤ ਹੋਇਆ ਏ, ਇਹ ਸਮਝੋ ਵੀ ਅੰਮ੍ਰਿਤ ਵੇਲੇ ਦੀ ਨਿਆਈਂ ਹੈ। ਤੇ ਇਸ ਮਨੁੱਖਾ ਜਨਮ ਦੇ ਵਿੱਚ ਪਰਮੇਸ਼ਰ ਦਾ ਨਾਮ ਜਪਣਾ ਚਾਹੀਦਾ ਹੈ। ਅਥਵਾ ਜੇ ਰਾਤ ਨੂੰ ਜਦੋਂ ਰਾਤ ਦਾ ਹਨੇਰਾ ਹੁੰਦਾ ਤੇ ਰਾਤ ਲੰਘਣ ਤੋਂ ਬਾਅਦ ਤੇ ਸੂਰਜ ਚੜ੍ਹਨ ਤੋਂ ਪਹਿਲਾਂ ਜਿਹੜਾ ਸਮਾਂ ਹੁੰਦਾ ਹੈ ਨਾ, ਉਹਨੂੰ ਅੰਮ੍ਰਿਤ ਵੇਲਾ ਕਹਿੰਦੇ ਹਨ। ਇਸੇ ਪ੍ਰਕਾਰ ਜ਼ਿੰਦਗੀ ਰੂਪੀ ਰਾਤ ਮੁੱਕਣ ਤੋਂ ਬਾਅਦ ਤੇ ਮੌਤ ਰੂਪੀ ਦਿਨ ਚੜ੍ਹਨ ਤੋਂ ਪਹਿਲਾਂ ਜਿਹੜਾ ਬਿਰਧ ਅਵਸਥਾ ਹੈ, ਇਹ ਵੀ ਅੰਮ੍ਰਿਤ ਵੇਲਾ ਹੈ। ਜੇ ਬਿਰਧ ਹੋ ਗਏ ਆ ਤੇ ਮਹਾਰਾਜ ਕਹਿੰਦੇ ਇਹਦੇ ਵਿੱਚ ਵੀ ਨਾਮ ਹੀ ਜਪਣਾ ਚਾਹੀਦਾ ਹੈ। ਅਥਵਾ ਜੋ ਇਹ ਸਤਿਗੁਰੂ ਮਹਾਰਾਜ ਜੀ ਦੀ ਸ਼ਰਨ ਦੇ ਵਿੱਚ ਆਉਣਾ ਹੈ, ਮਹਾਰਾਜ ਜੀ ਦੀ ਸ਼ਰਨ ਵਿੱਚ ਆਉਣ ਦੇ ਵਾਸਤੇ ਮਨੁੱਖਾ ਜਨਮ ਜੋ ਪ੍ਰਾਪਤ ਹੋਇਆ ਹੈ, ਅੰਮ੍ਰਿਤ ਵੇਲੇ ਦੀ ਨਿਆਈਂ ਹੈ। ਤੇ ਮਹਾਰਾਜ ਜੀ ਦੀ ਸ਼ਰਨ ਦੇ ਵਿੱਚ ਆ ਕੇ ਪਰਮੇਸ਼ਰ ਦਾ ਨਾਮ ਜਪਣਾ ਚਾਹੀਦਾ ਹੈ, ਕਿਉਂਕਿ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸਨਾਨ ਕਰੇ ਅੰਮ੍ਰਿਤਸਰ ਨਹਾਵੈ। ਇਹ ਹੁਕਮ ਹੈ ਵੀ ਜਿਹੜਾ ਸਿੱਖ ਅਖਵਾਉਂਦਾ ਹੈ, ਅੰਮ੍ਰਿਤ ਵੇਲੇ ਉੱਠ ਇਸ਼ਨਾਨ ਕਰਕੇ ਨਾਮ ਜਪੇ, ਬਾਣੀ ਪੜ੍ਹੇ। ਇਹ ਗੁਰਸਿੱਖਾਂ ਨੂੰ ਹੁਕਮ ਹੈ। ਗੁਰਸਿੱਖਾਂ ਦਾ ਜੀਵਨ ਵੀ ਮਹਾਰਾਜ ਨੇ ਦੱਸਿਆ ਵੀ ਗੁਰਸਿੱਖਾਂ ਦਾ ਜੀਵਨ ਕੀ ਹੈ, ਵੀ ਜਦੋਂ ਚਿਣੀ ਚੁਹਕੀ ਪਹੁ ਫੁੱਟੀ, ਵਗਨ ਬਹੁਤ ਤਰੰਗ, ਅਚਰਜ ਰੂਪ ਸੰਤਨ ਰਚੇ, ਨਾਨਕ ਨਾਮਹਿ ਰੰਗ। ਕਹਿੰਦੇ ਜਦੋਂ ਪਹੁ ਫੁਟਾਲਾ ਹੁੰਦਾ ਏ, ਜਦੋਂ ਚਿੜੀਆਂ ਚਹਿਕਦੀਆਂ, ਪੰਛੀ ਵੀ ਜਦੋਂ ਚਹਿਕਣ ਲੱਗ ਪੈਂਦੇ, ਆਲ੍ਹਣਿਆਂ ਤੋਂ ਉਡਾਰੀ ਮਾਰਦੇ ਨੇ, ਉਹ ਜਿਹੜਾ ਸਮਾਂ ਏ, ਜਿਹੜੇ ਸੰਤ ਨੇ, ਜਿਹੜੇ ਗੁਰਸਿੱਖ ਨੇ, ਉਸ ਵੇਲੇ ਨਾਮ ਦੇ ਰੰਗ ਵਿੱਚ ਰੰਗੇ ਹੁੰਦੇ ਆ। ਭਾਵ ਗੁਰਸਿੱਖ ਸੰਤ ਸਾਧੂ ਦੀ ਨਿਸ਼ਾਨੀ ਏ ਵੀ ਅੰਮ੍ਰਿਤ ਵੇਲੇ ਉੱਠ ਕੇ ਤੇ ਮਹਾਰਾਜ ਦਾ ਨਾਮ ਜਪਦਾ ਹੈ, ਬਾਣੀ ਪੜ੍ਹਦਾ ਹੈ। ਸੋ ਸਤਿਗੁਰਾਂ ਦੀ ਬਾਣੀ ਦੇ ਨਾਲ ਜੁੜਨਾ, ਸਾਹਿਬ ਕਹਿੰਦੇ ਭਾਈ ਅੰਮ੍ਰਿਤ ਵੇਲੇ ਉੱਠ ਕੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਇਸ ਮਨੁੱਖਾ ਜਨਮ ਦੀ ਸਫਲਤਾ ਦੇ ਵਾਸਤੇ ਨਾਮ ਜਪਣਾ ਚਾਹੀਦਾ ਹੈ।
ਈਤ ਊਤ ਕੇ ਓਟ ਸਵਾਰੇ।
ਪਰਮੇਸ਼ਰ ਦਾ ਨਾਮ ਜਿਨ੍ਹਾਂ ਨੇ ਜਪਿਆ ਏ, ਈਤ ਇਸ ਲੋਕ ਤੇ ਊਤ ਪਰਲੋਕ, ਦੋਵਾਂ ਲੋਕਾਂ ਦੀ ਕਹਿੰਦੇ ਉਹਨਾਂ ਨੇ ਨਾਮ ਦੀ ਓਟ ਟੇਕ ਲੈ ਕੇ ਇਸ ਲੋਕ ਵਾਸਤੇ ਵੀ ਤੇ ਪਰਲੋਕ ਵਾਸਤੇ ਵੀ ਜਿਨ੍ਹਾਂ ਨੇ ਨਾਮ ਦੀ ਟੇਕ ਲਈ ਹੈ, ਉਹਨਾਂ ਨੇ ਆਪਣੀ ਜ਼ਿੰਦਗੀ ਸਵਾਰ ਲਈ ਹੈ ਨਾਮ ਦੀ ਟੇਕ ਲੈ ਕੇ, ਨਾਮ ਦਾ ਆਸਰਾ ਲੈ ਕੇ। ਈਤ ਊਤ ਕੀ ਓਟ ਸਵਾਰੀ, ਇੱਥੇ ਤੇ ਉੱਥੇ ਪਰਮੇਸ਼ਰ ਦਾ ਨਾਮ ਹੀ ਓਟ ਹੈ ਭਾਈ, ਨਾਮ ਹੀ ਸਹਾਰਾ ਏ। ਜਿਨ੍ਹਾਂ ਨੇ ਨਾਮ ਨੂੰ ਆਪਣਾ ਸਹਾਰਾ ਬਣਾ ਲਿਆ, ਉਹਨਾਂ ਨੇ ਮਹਾਰਾਜ ਜੀ ਕਹਿੰਦੇ ਭਾਈ ਆਪਣੀ ਜ਼ਿੰਦਗੀ ਸਵਾਰੀ, ਸਵਾਰ ਲਈ, ਜੀਵਨ ਸਫਲ ਬਣਾ ਲਿਆ ਹੈ। ਜਾਂ ਈਤ ਕਹਿ ਦਿੰਦੇ ਨੇ ਚਤਰ ਨੂੰ, ਈਤ ਚਤਰ ਕਹਿੰਦੇ ਬੜਾ ਪੜ੍ਹਿਆ ਲਿਖਿਆ, ਊਤ ਕਹਿੰਦੇ ਊਤ ਹੀ ਹੈ ਨਾ, ਜਿਹਨੂੰ ਸਮਝ ਘੱਟ ਹੋਵੇ ਕਹਿੰਦੇ ਊਤ ਹੀ ਹੈ। ਭਾਵ ਜਿਹੜਾ ਅਨਪੜ੍ਹ ਹੋਵੇ, ਪੜ੍ਹਿਆ ਹੋਵੇ ਤੇ ਭਾਵੇਂ ਅਨਪੜ੍ਹ ਹੋਵੇ, ਜੋ ਪ੍ਰਾਣੀ ਗੋਵਿੰਦ ਧਿਆਵੈ, ਪੜ੍ਹਿਆ ਅਣਪੜ੍ਹਿਆ ਪਰਮਗਤ ਪਾਵੈ। ਪਾਤਸ਼ਾਹ ਕਹਿੰਦੇ ਭਾਵੇਂ ਕੋਈ ਚਤਰ ਏ ਤੇ ਭਾਵੇਂ ਕੋਈ ਪੜ੍ਹਿਆ ਲਿਖਿਆ ਚਤਰ ਏ ਤੇ ਭਾਵੇਂ ਕੋਈ ਅਨਪੜ੍ਹ ਏ, ਉਹਨਾਂ ਦੋਵਾਂ ਚੋਂ ਜਿਹਨੇ ਵੀ ਪਰਮੇਸ਼ਰ ਦੇ ਨਾਮ ਦੀ ਓਟ ਲੈ ਲਈ, ਉਹਨੇ ਆਪਣੀ ਜ਼ਿੰਦਗੀ ਸਵਾਰ ਲਈ ਹੈ। ਪਰਮੇਸ਼ਰ ਦਾ ਨਾਮ ਪੜ੍ਹਿਆਂ ਤੇ ਅਨਪੜ੍ਹਿਆਂ ਸਾਰਿਆਂ ਨੂੰ ਹੀ ਮੁਕਤ ਕਰ ਦਿੰਦਾ ਏ।
ਸਦਾ ਸਦਾ ਜਪੀਐ ਹਰ ਨਾਮ।
ਇਸ ਕਰਕੇ ਭਾਈ ਸਦਾ ਰਹਿਣ ਵਾਲਾ ਪਰਮੇਸ਼ਰ ਏ ਤੇ ਸਦਾ ਹੀ ਉਹਦੇ ਸਤਿਨਾਮ ਸ੍ਰੀ ਵਾਹਿਗੁਰੂ ਨੂੰ ਜਪਣਾ ਕਰੀਏ। ਸਦਾ ਸਦਾ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪੀਏ।
ਪੂਰਨ ਹੋਵਹਿ ਮਨ ਕੇ ਕਾਮ।
ਜੇ ਪਰਮੇਸ਼ਰ ਦਾ ਨਾਮ ਜਪੋਗੇ, ਇੱਕ ਤਾਂ ਵਾਹਿਗੁਰੂ ਖੁਸ਼ ਹੋਵੇਗਾ ਤੇ ਦੂਸਰਾ ਜੋ ਵੀ ਤੁਹਾਡੇ ਮਨ ਦੀਆਂ ਕਾਮਨਾ, ਤੁਹਾਡੇ ਮਨ ਦੇ ਮਨੋਰਥ ਨੇ, ਉਹ ਵੀ ਪੂਰੇ ਹੋ ਜਾਣਗੇ। ਵਾਹਿਗੁਰੂ ਦੀਆਂ ਖੁਸ਼ੀਆਂ ਵੀ ਮਿਲਣਗੀਆਂ ਤੇ ਤੁਹਾਡੀਆਂ ਲੋੜਾਂ ਵੀ ਪੂਰੀਆਂ ਹੋ ਜਾਣਗੀਆਂ। ਪਰਮੇਸ਼ਰ ਦਾ ਨਾਮ ਜਪਦਿਆਂ ਹੋਇਆਂ ਧਰਮ, ਅਰਥ, ਕਾਮ ਮੋਖ ਇਹ ਸਾਰੇ ਪਦਾਰਥ ਵੀ ਪੂਰੇ ਹੋ ਜਾਣਗੇ, ਸਾਰੀਆਂ ਕਾਮਨਾ ਪੂਰੀਆਂ ਹੋਣਗੀਆਂ, ਤੁਹਾਡੇ ਸਾਰੇ ਕੰਮ ਨੇਪਰੇ ਚੜ੍ਹ ਜਾਣਗੇ।
ਰਹਾਉ।
ਵਿਸ਼ਰਾਮ ਦੇ ਕੇ ਹਜ਼ੂਰ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ।
ਪ੍ਰਭ ਅਬਿਨਾਸੀ ਰੈਣ ਦਿਨ ਗਾਓ।
ਪਾਤਸ਼ਾਹ ਕਹਿੰਦੇ ਭਾਈ ਪ੍ਰਭੂ ਜੋ ਸਮਰੱਥ ਪਰਮੇਸ਼ਰ ਹੈ ਉਹ ਅਬਿਨਾਸੀ ਏ, ਨਾਸ ਤੋਂ ਰਹਿਤ ਏ, ਵਾਹਿਗੁਰੂ ਦਾ ਅੰਤ ਨਹੀਂ ਹੁੰਦਾ ਕਦੇ ਵੀ। ਜਿਹੜਾ ਐਸਾ ਅਬਿਨਾਸੀ ਪਰਮੇਸ਼ਰ ਹੈ, ਆਵੇ ਨਾ ਜਾਵੇ ਮੇਰਾ ਪ੍ਰਭ ਅਬਿਨਾਸੀ, ਰੈਣ ਦਿਨ ਗਾਓ। ਉਸ ਵਾਹਿਗੁਰੂ ਦੇ ਗੁਣ ਰਾਤ ਦਿਨ ਗਾਇਆ ਕਰੋ, ਰਾਤ ਦਿਨ ਪਰਮੇਸ਼ਰ ਨੂੰ ਚੇਤੇ ਰੱਖੋ, ਉਹਦੀਆਂ ਸਿਫਤਾਂ ਕਰੋ।
ਜੀਵਤ ਮਰਤ ਨਿਹਚਲ ਪਾਵਹਿ ਥਾਉ।
ਪਰਮੇਸ਼ਰ ਦੇ ਗੁਣ ਗਾਉਂਦਿਆਂ ਜੀਵਤ ਮਰਤ, ਮਹਾਰਾਜ ਜੀ ਕਹਿੰਦੇ ਜਿਉਂਦਿਆਂ ਹੀ ਦੇਹ ਅਧਿਆਸ ਵੱਲੋਂ ਮਰ ਜਾਓਗੇ। ਜੀਵਤ ਭਾਵ ਤੋਂ ਮਰਨੇ ਕਰਕੇ ਨਿਹਚਲ ਅਚਲ ਸਰੂਪ ਦੇ ਵਿੱਚ ਥਾਂ ਪਦਵੀ ਪ੍ਰਾਪਤ ਕਰੋਗੇ। ਅਥਵਾ ਜੀਵਤ ਜਿਉਂਦਿਆਂ ਤੇ ਮਰਤ ਮਰਦਿਆਂ, ਨਾਮ ਜਪਣ ਕਰਕੇ ਜਿਉਂਦਿਆਂ ਮੁਕਤੀ ਤੇ ਮਰਨੇ ਤੋਂ ਬਾਅਦ ਮਹਾਰਾਜ ਜੀ ਕਹਿੰਦੇ ਵਾਹਿਗੁਰੂ ਦੇ ਸਰੂਪ ਦੇ ਵਿੱਚ ਅਚਲ ਥਾਂ ਪ੍ਰਾਪਤ ਹੋਵੇਗੀ।
ਸੋ ਸਾਹੁ ਸੇਵ ਜਿਤ ਤੋਟ ਨਾ ਆਵੈ।
ਸੋ ਭਾਈ ਉਹ ਅਕਾਲ ਪੁਰਖ ਵਾਹਿਗੁਰੂ ਨੂੰ ਸੇਵਨਾ ਕਰ, ਪਰਮੇਸ਼ਰ ਦੀ ਭਗਤੀ ਕਰ, ਨਾਮ ਜਪ। ਜਿਸ ਪਰਮੇਸ਼ਰ ਦੀ ਭਗਤੀ ਰੂਪੀ ਸੇਵਾ ਕਰਨੇ ਕਰਕੇ ਭਗਤੀ ਕਰਨ ਵਾਲੇ ਨੂੰ ਕਿਸੇ ਪ੍ਰਕਾਰ ਦਾ ਕੋਈ ਤੋਟਾ, ਕੋਈ ਘਾਟਾ ਨਹੀਂ ਆਉਂਦਾ, ਕੋਈ ਕਮੀ ਰਹਿ ਨਹੀਂ ਜਾਂਦੀ ਜੀਵਨ ਵਿੱਚ। ਆਨੰਦ ਪ੍ਰਾਪਤ ਹੋਇਆ ਕਦੀ ਵੀ ਫੇਰ ਉਹ ਆਨੰਦ ਨਾਸ ਨਹੀਂ ਹੁੰਦਾ।
ਖਾਤ ਖਰਚਤ ਸੁਖ ਅਨੰਦ ਵਿਹਾਵੈ।
ਸਤਿਗੁਰੂ ਮਹਾਰਾਜ ਜੀ ਕਹਿੰਦੇ ਭਾਈ ਆਪ ਪਰਮੇਸ਼ਰ ਦੇ ਨਾਮ ਨੂੰ ਜਪਣ ਦੇ ਨਾਲ ਜੋ ਆਨੰਦ ਪ੍ਰਾਪਤ ਹੁੰਦਾ ਹੈ, ਆਪ ਉਹਨੂੰ ਖਾਂਦਿਆਂ ਤੇ ਖਰਚਤ ਹੋਰਾਂ ਆਮ ਖਾਸ ਸੰਬੰਧੀਆਂ ਨੂੰ ਕਹਿੰਦੇ ਖਰਚਦਿਆਂ ਉਹਨਾਂ ਨੂੰ ਖਵਾਉਂਦਿਆਂ ਕਦੀ ਘਾਟਾ ਨਹੀਂ ਆਵੇਗਾ। ਸੁਖ ਆਨੰਦ ਵਿਹਾਵੈ, ਸੁਖ ਸਰੂਪ ਪਰਮੇਸ਼ਰ ਦੇ ਆਨੰਦ ਦੇ ਵਿੱਚ ਹੀ ਜ਼ਿੰਦਗੀ ਵਿਹਾਵੈ, ਬਤੀਤ ਹੋਵੇਗੀ। ਆਪ ਖਾਣਾ ਏ ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਹੈ, ਹੋਰਾਂ ਨੂੰ ਖਵਾਉਣਾ ਏ ਜਿਹੜਾ ਹੋਰਾਂ ਨੂੰ ਵੀ ਉਪਦੇਸ਼ ਦੇਣਾ ਤੇ ਨਾਮ ਜਪਣ ਦੇ ਵਾਸਤੇ ਪ੍ਰੇਰਨਾ ਕਰਕੇ ਉਹਨਾਂ ਦੇ ਕੋਲੋਂ ਵੀ ਨਾਮ ਜਪਾਉਣਾ। ਆਪ ਵੀ ਕਹਿਣਾ ਵਾਹਿਗੁਰੂ ਤੇ ਦੂਸਰੇ ਦੇ ਮੁਖੋਂ ਵੀ ਕਹਾ ਦੇਣਾ ਵਾਹਿਗੁਰੂ। ਇਹ ਹੈ ਛਕਣਾ ਤੇ ਛਕਾਉਣਾ। ਪਾਤਸ਼ਾਹ ਕਹਿੰਦੇ ਨਾਮ ਜਪਣ ਤੇ ਜਪਾਉਣ ਰੂਪੀ ਛਕਦਿਆਂ ਛਕਾਉਂਦਿਆਂ ਸਾਰਿਆਂ ਨੂੰ ਹੀ ਸੁੱਖ ਪ੍ਰਾਪਤ ਹੁੰਦਾ ਏ ਤੇ ਅਨੰਦ ਸਰੂਪ ਪਰਮੇਸ਼ਰ ਦੀ ਪ੍ਰਾਪਤੀ ਕਰਕੇ ਵਿਹਾਵੇ ਅਵਿਦਿਆ ਬਤੀਤ ਹੋ ਜਾਂਦੀ ਏ, ਦੁੱਖ ਕੱਟੇ ਜਾਂਦੇ ਨੇ।
ਜਗ ਜੀਵਨ ਪੁਰਖ ਸਾਧ ਸੰਗ ਪਾਇਆ।
ਮਹਾਰਾਜ ਜੀ ਕਹਿੰਦੇ ਭਾਈ ਸਾਰੇ ਜਗਤ ਦਾ ਜੀਵਨ ਪੁਰਖ ਵਿਆਪਕ ਪਰਮੇਸ਼ਰ ਸਾਧ ਸੰਗਤ ਦੇ ਵਿੱਚੋਂ ਅਸੀਂ ਪ੍ਰਾਪਤ ਕੀਤਾ ਏ। ਜਿਨ੍ਹਾਂ ਨੇ ਸਾਧ ਸੰਗਤ ਕੀਤੀ ਉਹਨਾਂ ਵਾਹਿਗੁਰੂ ਪਾ ਲਿਆ ਏ।
ਗੁਰ ਪ੍ਰਸਾਦ ਨਾਨਕ ਨਾਮ ਧਿਆਇਆ।
ਤੇ ਗੁਰਾਂ ਦੀ ਕਿਰਪਾ ਦੇ ਨਾਲ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਗੁਰੂ ਨਾਨਕ ਦੇਵ ਮਹਾਰਾਜ ਦੀ ਮਿਹਰ ਦੇ ਨਾਲ ਗੁਰ ਪ੍ਰਸਾਦ ਨਾਨਕ ਨਾਮ ਧਿਆਇਆ। ਕਹਿੰਦੇ ਦਾਸ ਨੇ ਗੁਰਾਂ ਦੀ ਕਿਰਪਾ ਦੇ ਨਾਲ ਜਪਿਆ ਏ ਵਾਹਿਗੁਰੂ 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 ਵਾਹਿਗੁਰੂ।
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 ਸਤਿਗੁਰੂ ਪਾਤਸ਼ਾਹ ਜੀ ਨੇ ਪਰਮ ਪਵਿੱਤਰ ਉਪਦੇਸ਼ ਬਖਸ਼ਿਆ ਹੈ। ਪਾਵਨ ਬਾਣੀ ਦੀ ਇਤਿਹਾਸ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਗਲਤੀਆਂ ਬਖਸ਼ ਦੇਣੀਆਂ। ਗੁਰੂ ਮਹਾਰਾਜ ਤੇ ਗੁਰੂ ਕੀ ਸੰਗਤ ਬਖਸ਼ਿੰਦੇ ਬਖਸ਼ਣਹਾਰੇ ਬਖਸ਼ ਲੈਣਾ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਜਿਨ੍ਹਾਂ ਦੇ 350 ਸਾਲਾਂ ਸ਼ਹੀਦੀ ਸ਼ਤਾਬਦੀ ਸਮਾਗਮਾਂ ਨੂੰ ਸਮਰਪਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਵੱਲੋਂ ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਵੱਡੇ ਸਮਾਗਮ ਕਰਾਏ ਜਾ ਰਹੇ ਨੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ, ਜਿਹਦੇ ਸਬੰਧ ਵਿੱਚ ਹੀ ਧੋਬੜੀ ਸਾਹਿਬ ਤੋਂ ਪਿਛਲੇ ਮਹੀਨਿਆਂ ਤੋਂ ਨਗਰ ਕੀਰਤਨ ਆਰੰਭ ਹੋਇਆ, ਜੋ ਲਗਭਗ ਸਾਰੇ ਭਾਰਤ ਦੇ ਦੂਰ ਦੂਰ ਦੇ ਇਲਾਕਿਆਂ ਦੇ ਵਿੱਚ ਸਿੱਖੀ ਪ੍ਰਚਾਰ ਕਰਦਿਆਂ ਪੰਜਾਬ ਵਿੱਚ ਪਹੁੰਚਿਆ ਹੈ। ਤੇ ਆਪਣੇ ਇੱਥੇ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ 12 ਨਵੰਬਰ ਨੂੰ ਉਹ ਮਹਾਨ ਨਗਰ ਕੀਰਤਨ ਪਹੁੰਚੇਗਾ।
ਆਪ ਸਮੂਹ ਮਾਈ ਭਾਈ ਸੰਗਤਾਂ ਨੂੰ ਬੇਨਤੀ ਹੈ ਵੀ ਆਪ ਜੀ ਨੇ 12 ਨਵੰਬਰ ਦਾ ਚੇਤਾ ਰੱਖਣਾ, ਵੱਧ ਚੜ੍ਹ ਕੇ ਨਗਰ ਕੀਰਤਨ ਦੇ ਸਵਾਗਤ ਵਾਸਤੇ ਹਾਜ਼ਰੀਆਂ ਭਰ ਕੇ ਮਹਾਰਾਜ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰਨੀਆਂ। ਪਹੁੰਚਣ ਦਾ ਸਮਾਂ ਨੇੜੇ ਜਾ ਕੇ ਦੱਸ ਦਿੱਤਾ ਜਾਵੇਗਾ। ਇਹਦੇ ਨਾਲ ਹੀ 8 ਤੇ 9 ਨਵੰਬਰ ਨੂੰ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਮਹਾਰਾਜ ਦੀ ਸ਼ਤਾਬਦੀ ਨੂੰ ਸਮਰਪਿਤ ਭਾਰੀ ਗੁਰਮਤਿ ਸਮਾਗਮ ਕਰਵਾਏ ਜਾ ਰਹੇ ਨੇ। ਆਪ ਜੀ ਨੇ ਇਹਨਾਂ ਸਮਾਗਮਾਂ ਦੇ ਵਿੱਚ ਵੀ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰਨੇ। ਖੰਡੇ ਬਾਟੇ ਦਾ ਅੰਮ੍ਰਿਤ 21, 22, 23 ਨਵੰਬਰ ਨੂੰ ਤਖਤ ਸ੍ਰੀ ਅਕਾਲ ਤਖਤ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਅਤੇ 23 ਤੋਂ 29 ਨਵੰਬਰ ਤੀਕਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਵਿਖੇ ਹਰ ਰੋਜ਼ 5000 ਪ੍ਰਾਣੀਆਂ ਨੂੰ ਅੰਮ੍ਰਿਤ ਛਕਾਉਣ ਦਾ ਟੀਚਾ ਰੱਖਿਆ ਏ। ਪੰਥ ਕੇ ਵਾਧੇ ਕੋ ਲੋਚਣਾ ਦੇ ਸਿਧਾਂਤ ਤੇ ਪਹਿਰਾ ਦਿੰਦੇ ਹਨ। ਇਸ ਕਰਕੇ ਜਿਨ੍ਹਾਂ ਅੰਮ੍ਰਿਤ ਨਹੀਂ ਛਕਿਆ, ਤਿਆਰ ਹੋਵੋ, ਜਿਨ੍ਹਾਂ ਛਕਿਆ ਹੋਰਾਂ ਨੂੰ ਪ੍ਰੇਰ ਕੇ ਤਿਆਰ ਕਰੋ। ਗੁਰੂ ਮਹਾਰਾਜ ਜੀ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰੀਏ।
ਜਗ ਜੀਵਨ ਪੁਰਖ ਸਾਧ ਸੰਗ ਪਾਇਆ, ਗੁਰ ਪ੍ਰਸਾਦ ਨਾਨਕ ਨਾਮ ਧਿਆਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।